ਜਲੰਧਰ ਦੀ ਸਿਆਸਤ ਬੜੀ ਸਰਗਰਮ ਹੈ, ਅਸੀਂ ਹੁਣੇ ਹੀ ਇਹਦੀ ਗੱਲ ਕਰਕੇ ਹਟੇ ਹਾਂ। ਤੇ ਇੱਕ ਮੁੱਦਾ ਹੋਰ ਹੈ, ਉਹ ਹਾਲੇ ਉਮੀਦਵਾਰ ਹੀ ਨਹੀਂ ਕੋਈ ਬਣਿਆ, ਪਹਿਲਾਂ ਹੀ ਰੌਲੇ ਪੈ ਗਏ, ਜਿਵੇਂ ਕਿ ਸ਼ੁਰੂ ਤੋਂ ਹੁੰਦਾ ਰਿਹਾ ਕਾਂਗਰਸ ਦੇ ਵਿੱਚ ਕਲੇਸ਼ ਸ਼ਬਦ ਬੜਾ ਜੁੜਿਆ ਕਾਂਗਰਸ ਨਾਲ। ਹੁਣ charanjit singh channi ਨੇ ਉਹ ਕੇਕ ਹੀ ਕੱਟਿਆ ਸਾਡਾ ਚੰਨੀ ਜਲੰਧਰ, ਤੇ ਉਧਰੋਂ ਚੌਧਰੀ ਪਰਿਵਾਰ ਦੇ ਨੁਮਾਇੰਦੇ ਬੋਲ ਪਏ, ਉਹਨਾਂ ਦੇ ਫਰਜ਼ੰਦ ਬੋਲ ਪਏ ਕਿ ਨਹੀਂ ਐਂ ਕਿਵੇਂ, ਬਾਹਰਲੇ ਤਾਂ ਪਹਿਲਾਂ ਹੀ ਉਹ ਦੋ ਜ਼ਮਾਨਤਾਂ ਜ਼ਬਤ ਕਰਾਈ ਫਿਰਦੇ ਆ ਵਿਧਾਨ ਸਭਾ 'ਚ, ਹੁਣ ਇੱਥੇ ਐਕਸਪੈਰੀਮੈਂਟ ਕਰਨਾ ਚਾਹੁੰਦੇ ਆ।
ਸਵਾਲ ਇਹ ਕਿ ਜਿਵੇਂ ਕਹਿੰਦੇ ਨੇ ਕਿ ਸਾਡਾ ਚੰਨੀ ਜਲੰਧਰ, ਜਿਹੜਾ ਸੁਖਵਿੰਦਰ ਸਿੰਘ ਕੋਟਲੀ ਨੇ ਕੇਕ ਕੱਟ ਕੇ ਅਜਿਹਾ ਕੇਕ ਕੱਟਿਆ ਕਿ ਜਲੰਧਰ ਦੀ ਕਾਂਗਰਸ ਦੇ ਵਿੱਚ ਕਲੇਸ਼ ਪੈ ਗਿਆ। ਹੁਣ ਸਵਾਲ ਹੈ ਕਿ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ ਨਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਚੰਨੀ ਸਾਹਿਬ ਦੀਆਂ ਜ਼ਮਾਨਤਾਂ ਭਦੌੜ ਵੀ ਤੇ ਚਮਕੌਰ ਸਾਹਿਬ ਵੀ ਹੋ ਗਿਆ, ਜਲੰਧਰ ਕਿਉਂ ਟਰਾਇਲ ਕਰਦੇ ਫਿਰਦੇ ਹੈਗੇ ਨੇ? ਤੇ ਜਲੰਧਰ ਕਿਹਦਾ ਹੈਗਾ? ਜਲੰਧਰ ਕਿਸੇ ਇੱਕ ਪਰਿਵਾਰ ਦਾ, ਕਿਸੇ ਰਾਈਟ ਮਿਲ ਗਿਆ, ਕਾਪੀਰਾਈਟ ਆ, ਉਹ ਉਹਨਾਂ ਦਾ ਕੀ ਕਹਿੰਦੇ ਪੇਂਟ ਕਰਵਾਇਆ ਹੋਇਆ ਵਾ। ਇਹ ਤੇ ਕਾਂਗਰਸ ਪਾਰਟੀ ਨੇ ਦੇਖਣਾ ਨਾ, ਇਹ ਜਿਹੜੇ ਵਿਕਰਮ ਸਿੰਘ ਚੌਧਰੀ ਸਾਹਿਬ ਉਹਨਾਂ ਤੇ ਨਹੀਂ ਡਿਸਾਈਡ ਕਰਨਾ। ਵਿਕਰਮ ਚੌਧਰੀ ਸਾਹਿਬ ਨੂੰ ਲੱਗਾ ਕਿ ਮੇਰੇ ਇੱਥੇ ਪਿਤਾ ਜੀ ਵੀ ਲੜੇ ਨੇ, ਮੇਰੇ ਤਾਇਆ ਜੀ ਵੀ ਲੜੇ ਨੇ, ਮੇਰੇ ਦਾਦਾ ਜੀ ਵੀ ਲੜੇ ਨੇ, ਤੇ ਕੀ ਜਲੰਧਰ ਮੰਨ ਕੇ ਚੱਲੇ ਪੰਜਾਬ ਦੀ ਜਨਤਾ ਕਿ ਉੱਥੇ ਮਾਸਟਰ ਗੁਰਬੰਤਾ ਸਿੰਘ ਪਰਿਵਾਰ ਤੋਂ ਇਲਾਵਾ ਕੋਈ ਦੂਜੇ ਬੰਦੇ ਦਾ ਰਾਈਟ ਨਹੀਂ ਹੈਗਾ ਜਲੰਧਰ ਚੋਣ ਲੜਨ ਦਾ? ਇਹ ਤਾਂ ਨਹੀਂ ਹੋ ਸਕਦਾ ਨਾ ਜੀ। ਕਾਂਗਰਸ ਦਾ ਨੁਕਸਾਨ ਹੀ ਇਸੇ ਕਰਕੇ ਹੋ ਗਿਆ ਕਿ ਇਹ ਪਿਤਾ ਪੁਰਖੀ ਪਾਰਟੀ ਬਣ ਗਈ ਹੈਗੀ ਆ। ਜਦੋਂ ਪਾਰਟੀ ਕੋਈ ਪਿਤਾ ਪੁਰਖੀ ਬਣ ਜਾਏ, ਉਸ ਪਾਰਟੀ ਦਾ ਵੀ ਹਸ਼ਰ ਇਹ ਹੁੰਦਾ ਤੇ ਉਸ ਪਰਿਵਾਰ ਦਾ ਹਸ਼ਰ ਵੀ ਇਹ ਹੁੰਦਾ ਹੈਗਾ। ਪਿਤਾ ਪੁਰਖੀ ਦਾ ਸਵਾਲ ਹੀ ਹੈਗਾ, ਕਿਉਂਕਿ ਚੌਧਰੀ ਸੰਤੋਖ ਸਿੰਘ ਹੋਣਾਂ ਦੀ ਇੱਕ ਆਪਣੀ ਵਿਰਾਸਤ, ਕੀ ਹੁਣ ਵਿਰਾਸਤ ਚੱਲਦੀ ਰਹੇਗੀ? ਕਾਂਗਰਸ ਦੇ ਕਿਸੇ ਵੀ ਘਰ ਦਾ ਕੁੰਡਾ ਖੜਕਾਓ, ਉੱਥੋਂ ਤਿੰਨ ਚਾਰ ਤੁਹਾਨੂੰ ਮੰਤਰੀ, ਤਿੰਨ ਚਾਰ MLA, ਤਿੰਨ ਚਾਰ MP ਟੱਕਰ ਪੈਣੇ ਹੈਗੇ ਨੇ। ਜਦੋਂ ਦਾ ਦੇਸ਼ ਦਾ ਸੰਵਿਧਾਨ ਇਲੈਕਸ਼ਨ ਹੋਈ, ਪਹਿਲੀ ਇਲੈਕਸ਼ਨ ਕਦੋਂ ਹੋਈ? 1952 ਚ। ਉਸ ਤੋਂ ਪਹਿਲਾਂ ਵੀ ਇਲੈਕਸ਼ਨਾਂ ਹੁੰਦੀਆਂ ਅੰਗਰੇਜ਼ਾਂ ਵੇਲੇ, ਉਹ ਬੜੇ ਲੋਕਾਂ ਨੂੰ ਚੁਣਿਆ ਚੁਣਿਆ ਰਾਈਟ, ਹਾਰੀ ਸਾਰੀ ਵੋਟਰ ਨਹੀਂ ਸੀ, ਹਾਰੀ ਸਾਰੀ ਲੀਡਰ ਨਹੀਂ ਹੁੰਦਾ। ਉਦੋਂ ਜਗੀਰਦਾਰ ਜਰਨੈਲ ਲੋਕਾਂ ਨੂੰ ਮਿਲਦੀਆਂ ਸੀ, ਹਨਾ, ਸਰ ਬਹਾਦਰਾਂ ਨੂੰ ਮਿਲਦੇ ਸੀ, ਉਹ MLA MP ਬਣਦੇ ਜੇ ਨਾ। ਹੁਣ ਸਵਾਲ ਹੈ ਕਿ ਇਹ ਕਹਿੰਦੇ ਕਿ ਸਾਡਾ ਪਰਿਵਾਰ ਪਿਛਲੇ 125 ਸਾਲ ਤੋਂ ਸਿਆਸਤ ਦੇ ਵਿੱਚ ਤੇ ਸਾਡਾ ਰਾਈਟ ਨਹੀਂ।
ਇਹਨਾਂ ਨੂੰ ਲੱਗਦਾ ਟੀਚਰਾਂ ਵੀ ਤਾਂ ਹੀ ਹੁੰਦੀਆਂ। bhagwant mann ਸਾਹਿਬ ਨੇ ਤੇ ਹੋਰਨਾਂ ਨੇ ਬੜੀਆਂ ਵਾਰੀ ਕਿਹਾ, ਕਹਿੰਦੇ ਯਾਤਰਾ ਤਾਂ ਕਰਨਗੇ ਭਾਰਤ ਜੋੜੋ, ਪਰ ਇਹਨਾਂ ਦੇ ਆਪਦੇ ਘਰ ਨਹੀਂ ਜੁੜਦੇ।
ਇਸੇ ਕਰਕੇ ਤੇ ਅੱਜ ਹਾਲਾਤ ਇਹ ਨਾ, ਇਸੇ ਕਰਕੇ ਹਾਲਾਤ ਹੈ ਕਿ ਤੁਸੀਂ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਠੱਗਾਂ ਦਾ ਟੋਲਾ, ਚੋਰਾਂ ਦਾ ਟੋਲਾ ਕਹਿੰਦਾ, ਤੁਹਾਨੂੰ ਉਹਨਾਂ ਦੇ ਨਾਲ ਵੀ ਹੱਥ ਮਿਲਾਉਣੇ ਪੈਣੇ, ਤੁਹਾਨੂੰ ਉਹਨਾਂ ਤੇ ਵੀ ਹਾ ਦੇ ਵਿੱਚ ਹਾ ਦਾ ਨਾਅਰਾ ਪਾਉਣਾ ਪਿਆ। ਹੁਣ ਵਿਕਰਮ ਚੌਧਰੀ ਸਾਹਿਬ ਕਹਿੰਦੇ ਕਿ ਸਾਡਾ ਰਾਈਟ, ਕਿਉਂਕਿ ਉਹਨਾਂ ਦੇ ਚੌਧਰੀ ਸੰਤੋਖ ਸਾਹਿਬ ਦੀ ਬੇਵਕਤੀ ਮੌਤ ਹੋਈ ਹੈ, ਸਾਰਿਆਂ ਨੂੰ ਦੁੱਖ ਹੈ, ਉਹ ਦੁੱਖ ਰਹਿੰਦਾ ਹੈਗਾ। ਫਿਰ ਬਾਈ ਇਲੈਕਸ਼ਨ ਹੁੰਦੀ ਆ, ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਮਿਲ ਜਾਂਦੀ ਹੈ ਕਿ ਨਾ, ਬੀਬੀ ਕਰਮਜੀਤ ਕੌਰ ਚੌਧਰੀ ਸਾਹਿਬ, ਹਨਾ, ਉਹ ਹਾਰ ਜਾਂਦੇ ਨੇ। ਹੁਣ ਸਵਾਲ ਹੈ ਕਿ ਜਦੋਂ ਜਲੰਧਰ ਲੋਕ ਸਭਾ ਦੀਆਂ ਜਿਮਨੀ ਚੋਣ ਹੋਈ ਆ, ਫਿਲੌਰ ਤੋਂ ਜਿੱਥੋਂ ਵਿਕਰਮ ਸਿੰਘ ਚੌਧਰੀ ਸਾਹਿਬ ਨੇ, ਉਹ ਹਾਰ ਗਏ।
ਵੀ ਤੁਹਾਨੂੰ ਤਾਂ ਹਾਰਨਾ ਨਹੀਂ ਚਾਹੀਦਾ ਸੀ, ਤੁਸੀਂ 17 ਚ ਵੀ ਹਾਰ ਗਏ। ਹੁਣ ਸਵਾਲ ਇਸ ਮਸਲੇ 'ਚ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ, ਪਰ ਉਹਨਾਂ ਨੂੰ ਲੱਗਦਾ ਕਿ ਜੇ ਇੱਥੋਂ ਚਰਨਜੀਤ ਚੰਨੀ ਆ ਗਏ, ਸਾਡੀ ਟਿਕਟ ਕੱਟੀ ਜਾਣੀ ਆ। ਇਹ ਹੋ ਸਕਦਾ ਕਿ ਚੌਧਰੀ ਸਾਹਿਬ ਕਹਿੰਦੇ ਹੋਣੇ ਕਿ ਮੈਨੂੰ ਜਲੰਧਰ ਦੇ ਦਿਓ ਲੋਕ ਸਭਾ, ਜੇ ਮੈਂ ਜਿੱਤ ਗਿਆ ਤੇ ਫਿਰ ਮੇਰੀ ਮਾਤਾ ਫਿਲੌਰ ਤੋਂ ਉਮੀਦਵਾਰ ਬਣ ਜਾਣੇ ਐਮਐਲਏ। ਮਤਲਬ ਇਹ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ। ਹੁਣ ਅਗਰ ਉਸ ਸਮੇਂ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਅਗਰ ਸਟੈਂਡ ਲੈ ਕੇ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਵਾ ਦਿੰਦੇ, ਟਿਕਟ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਕਟਾਈ, ਉਹ ਪਤਾ ਨਹੀਂ ਕਿੰਨੇ ਕਟਾਈ ਕਿ ਨਹੀਂ ਕਟਵਾਈ, ਲੇਕਿਨ ਜ਼ਿਆਦੀ ਜਿਹੜੀ ਅਗਰ ਜ਼ਿੰਮੇਵਾਰੀ ਬਣਦੀ ਸੀ ਉਹ ਇਹਨਾਂ ਦੀ ਬਣਦੀ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ, ਪ੍ਰਤਾਪ ਸਿੰਘ ਬਾਜਵਾ ਦੀ। ਅਗਰ ਉਹ ਟਿਕਟ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਬਾਈ ਜਿਮਨੀ ਚੋਣ 'ਚ ਦਵਾ ਦਿੰਦੇ, 100% ਸਰਕਾਰ ਨੇ ਉਹ ਇਲੈਕਸ਼ਨ ਹਾਰ ਜਾਣੀ ਸੀ। ਜਿਮਨੀ ਚੋਣ ਚਰਨਜੀਤ ਸਿੰਘ ਚੰਨੀ ਜਿੱਤਦੇ ਸੀ। ਸਰਵੇ ਜਿਹੜਾ ਆ ਰਿਹਾ ਸੀ ਸਾਰੀਆਂ ਪਾਰਟੀਆਂ ਦਾ, ਅਕਾਲੀ ਦਲ ਦਾ, BJP ਦਾ, ਕਾਂਗਰਸ ਪਾਰਟੀ ਦਾ, ਇੱਥੋਂ ਤੱਕ ਕਿ aam aadmi party ਦਾ ਵੀ, ਉਹ ਕਹਿ ਰਹੇ ਕਿ ਚਰਨਜੀਤ ਸਿੰਘ ਚੰਨੀ ਜਿੱਤਦੇ ਹੈਗੇ ਨੇ। ਪਰ ਉਹਨਾਂ ਨੇ ਕਿਉਂ ਨਹੀਂ ਲੜਾਈ? ਕਿਉਂਕਿ ਬਹੁਤੇ ਜਾਂਦੇ ਇੱਕ ਸੋਚਿਆ ਕਿ ਹਮਦਰਦੀ ਆ। ਹੁਣ ਪੋਲਿਟਿਕਸ ਦੇ ਵਿੱਚ ਵੀ ਇਹ ਹਮਦਰਦੀ ਜਦੋਂ ਹੋਣ ਲੱਗ ਪਈ ਨਾ ਕਿ ਕਿਸੇ ਐਮਪੀ ਦੀ ਡੈਥ ਹੋ ਗਈ, ਜੇ ਮੁੰਡਾ ਗੱਭਰੂ ਨਹੀਂ ਹੈਗਾ ਤੇ ਘਰ ਵਾਲੀ ਲੜਾ ਦਿਓ, ਇਹ ਦੇਸ਼ ਦੀ ਸਿਆਸਤ ਨੇ ਦੇਸ਼ ਦਾ ਲੋਕਤੰਤਰ ਢਾਂਚਾ ਬਰਬਾਦ ਕਰ ਦਿੱਤਾ ਹੈਗਾ। ਇਹ ਸਿਰਫ ਇਹ ਨਹੀਂ ਹੈ ਕਿ ਕਾਂਗਰਸ ਦੇ ਵਿੱਚ ਹੀ ਆ, ਅਕਾਲੀ ਦਲ ਦੇ ਵਿੱਚ ਵੀ ਆ, ਇਹਨਾਂ ਦੀ BJP 'ਚ ਵੀ ਹੁਣ ਹੋਣ ਲੱਗ ਪਿਆ ਕਿ ਸੁਸ਼ਮਾ ਸਵਰਾਜ ਦੀ ਬੇਟੀ ਨੂੰ ਵੀ ਹੁਣ ਟਿਕਟ ਦੇ ਦਿੱਤੀ ਹੈਗੀ ਹੈ। ਮਤਲਬ ਇਹ ਜਿਹੜੇ ਸਵਾਲ ਨਾ, ਇਹ ਲੋਕਤੰਤਰ ਕਿਉਂ ਦੇਸ਼ ਦਾ ਕਮਜ਼ੋਰ ਹੈ? ਕਿਉਂਕਿ ਲੋਕਤੰਤਰ ਸਿਰਫ ਸਿਆਸੀ ਲੀਡਰ, ਉਹਨਾਂ ਦੇ ਟੱਬਰ, ਉਹਨਾਂ ਦੇ ਪੋਤੇ, ਉਹਨਾਂ ਦੀਆਂ ਪੋਤੀਆਂ ਪੜਪੋਤੀਆਂ ਤੱਕ ਬੱਝ ਗਏ ਹੈਗੇ ਨੇ, ਇਸ ਕਰਕੇ ਨੁਕਸਾਨ। ਲੇਕਿਨ ਅਗਰ ਕਾਂਗਰਸ ਪਾਰਟੀ ਚਰਨਜੀਤ ਚੰਨੀ ਨੂੰ ਉੱਥੋਂ ਟਿਕਟ ਦਿੰਦੇ ਨੇ, ਲਾਜ਼ਮੀ ਤੌਰ ਤੇ ਜਿਹੜਾ ਦੁਆਬੇ ਵਿੱਚ ਵੱਸਦਾ ਐਸਸੀ ਭਾਈਚਾਰਾ ਨਾ, ਉਹਦੇ ਐਸਸੀ ਭਾਈਚਾਰੇ ਚੋਂ ਬਹੁਤ ਸਾਰਾ ਮੈਜੋਰਟੀ ਜਿਹੜਾ ਭਾਈਚਾਰਾ ਵਾ, ਉਹ ਚਰਨਜੀਤ ਸਿੰਘ ਚੰਨੀ ਨੂੰ ਪਸੰਦ ਕਰਦਾਗਾ। ਹੁਣ ਚਰਨਜੀਤ ਸਿੰਘ ਚੰਨੀ ਇੱਕ ਉਹ ਪੰਜਾਬ ਦੀ ਪਰਸਨੈਲਿਟੀ ਬਣ ਚੁੱਕੇ ਪੋਲੀਟੀਕਲ ਤੌਰ ਤੇ ਕਿ ਉਹਨੂੰ ਅਕ੍ਰੋਸ ਦਾ ਰਿਲੀਜਨ ਕਹਿ ਲਓ ਜਾਂ ਅਕ੍ਰੋਸ ਦਾ ਜਾਤ ਪਾਤ ਵਾਲੇ ਮਸਲੇ 'ਚ ਕਹਿ ਲਓ, ਕਿ ਚਾਹੇ ਉਹ ਕੋਈ ਐਸਸੀ ਭਾਈਚਾਰਾ, ਚਾਹੇ ਕੋਈ ਜਨਰਲ ਭਾਈਚਾਰੇ ਦੇ ਨਾਲ ਸੰਬੰਧ ਰੱਖਣਾ, ਚਰਨਜੀਤ ਉਹਨਾਂ ਲੋਕਾਂ 'ਚੋਂ ਪਸੰਦ ਬਣ ਚੁੱਕਾ, ਕਿਉਂਕਿ ਲੋਕੀ ਕਹਿੰਦੇ ਨੇ ਕਿ ਇਹ ਬੰਦਾ ਸਟੈਂਡ ਵਾਲਾ ਹੈਗਾ। ਹਾਲਾਂਕਿ ਕਈ ਉਹਦੇ ਸਟੈਂਡ ਨੂੰ, ਪ੍ਰਧਾਨ ਮੰਤਰੀ ਵਾਲੇ ਸਟੈਂਡ ਨੂੰ ਗਲਤ ਦੱਸਦੇ ਨੇ, ਪਰ ਉਹਨੂੰ ਖਰਾ ਬੰਦਾ ਕਹਿਣ ਲੱਗ ਪਏ ਨੇ ਲੋਕ।